ਮੈਂ ਇਸ ਵਕਤ ਖੜਾ ਹਾਂ ਲੁਧਿਆਣੇ ਦੁੱਗਰੀ ਮੁਹੱਲੇ ਵਿੱਚ। ਦੁੱਗਰੀ ਪਹਿਲਾਂ ਕਦੇ ਪਿੰਡ ਹੁੰਦਾ ਸੀ, ਪਰ ਹੁਣ ਸ਼ਹਿਰ ਬਣ ਗਿਆ। ਦੁੱਗਰੀ ਮਹਾਨ ਕਲਾਕਾਰ ਅਮਰ ਸਿੰਘ ਚਮਕੀਲੇ ਦਾ ਰੈਣ ਬਸੇਰਾ। ਅਸੀਂ ਉਹਨਾਂ ਦੇ ਜੱਦੀ ਘਰ ਮੂਹਰੇ ਖੜ੍ਹੇ ਹਾਂ। ਕੁਛ ਉਹਨਾਂ ਨਾਲ ਜੁੜੀਆਂ ਯਾਦਾਂ ਖਰੀਦਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਜੁੜੇ ਆ Harbans ਲਾਲ ਜੀ, Harbans ਸਿੰਘ ਜੀ, ਤੇ Harbans ਸਿੰਘ ਜੀ ਉਹਨਾਂ ਦੇ ਗੁਆਂਢੀ ਆ, ਬਿਲਕੁਲ ਉਹਨਾਂ ਦੇ ਘਰ ਦੇ ਸਾਹਮਣੇ। ਮੈਂ ਉਹਨਾਂ ਦਾ ਘਰ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਘਰ ਜਿਹੜਾ ਆ, ਇਹ ਉਹਨਾਂ ਦਾ ਆਹ ਘਰ ਹੈ ਜੀ Harbans ਸਿੰਘ ਬਿੱਲੂ ਹੁਣਾਂ ਦਾ।
ਠੀਕ ਆ।
ਤੇ Harbans ਸਿੰਘ ਬਿੱਲੂ ਹੁਣਾਂ ਤੋਂ ਆਪਾਂ ਕੁਛ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਵਿੱਚ ਚਮਕੀਲਾ ਸਾਹਿਬ ਇੱਥੇ ਕਿੰਨਾ ਚਿਰ ਰਹੇ ਆ ਤੇ ਬਾਅਦ ਵਿੱਚ ਸ਼ਿਫਟ ਕਦੋਂ ਹੋਏ ਆ, ਤੇ ਜਦੋਂ ਉਹਨਾਂ ਚੜ੍ਹਾਈ ਆ ਉਸ ਤੋਂ ਬਾਅਦ ਕਦੋਂ ਉਹਨਾਂ ਦਾ ਇੱਥੇ ਆਉਣਾ ਜਾਣਾ ਬੰਦ ਹੋਇਆ ਜਾਂ ਕਹੇ ਬਗਾਏ ਆਉਂਦੇ ਵੀ ਰਹੇ ਆ। ਤੇ ਮੇਰੇ ਨਾਲ Harbans ਸਿੰਘ ਬਿੱਲੂ ਜੀ। ਬਿੱਲੂ ਜੀ, ਆ ਤੁਸੀਂ ਇਸ ਘਰ 'ਚ ਜਿਹੜਾ ਤੁਹਾਡਾ ਘਰ ਆ ਜਾਂ ਜਿਸ ਘਰ ਤੁਸੀਂ ਮੂਹਰੇ ਖੜ੍ਹੇ ਆ ਚਮਕੀਲਾ ਜੀ ਦੇ ਘਰ ਮੂਹਰੇ, ਇਸ ਘਰ ਨੂੰ ਕਦੋਂ ਤੋਂ ਦੇਖ ਰਹੇ ਆ?
ਹਾਂਜੀ ਹਾਂਜੀ ਹਾਂਜੀ।
ਬੇ ਜੱਦੀ ਘਰ ਉਹਨਾਂ ਦਾ ਕਦੋਂ ਤੋਂ ਆ?
ਇਹ ਘਰ ਇਹ ਸਾਡੇ ਜੰਮਣ ਤੋਂ ਪਹਿਲਾਂ ਦਾ ਹੀ ਹੈ ਜੀ ਘਰ ਤਾਂ, ਉਹਨਾਂ ਦਾ ਜੱਦੀ ਘਰ ਆ ਇਹ।
ਤੁਹਾਡੀ ਉਮਰ ਕਿੰਨੀ ਹੋ ਗਈ ਇਸ ਵੇਲੇ?
ਮੇਰੀ ਉਮਰ ਪੈਂਹਠ ਸਾਲ ਹੋ ਗਈ ਜੀ।
ਅੱਛਾ, ਪੈਂਹਠ ਸਾਲ ਹੋ ਗਈ।
ਹਾਂ,
ਤੇ ਚਮਕੀਲੇ ਨੂੰ ਤੁਸੀਂ ਇਸ ਘਰ 'ਚ ਪੈਦਾ ਹੁੰਦੇ ਨੂੰ ਦੇਖਿਆ?
ਨਹੀਂ, ਪੈਦਾ ਤਾਂ ਅਸੀਂ ਇੱਕ ਸਾਲ, ਇੱਕ ਹੀ ਸਾਲ 'ਚ ਪੈਦਾ ਹੋਏ ਹਾਂ ਦੋਨੇ। ਸੱਠ ਦਾ ਜਨਮ ਆ ਸਾਡਾ, ਸੱਠ ਉਣਾਹਠ ਦਾ।
ਅੱਛਾ, ਮਤਲਬ ਤੁਸੀਂ ਹਮ ਉਮਰ ਆ।
ਹਾਂ, ਉਮਰ ਬਿਲਕੁਲ। ਪੜ੍ਹੇ ਵੀ ਅਸੀਂ ਇਕੱਠੇ ਹਾਂ।
ਕਿਹੜੇ ਸਕੂਲ ਤੋਂ?
ਗੁੱਜਰ ਖਾਨ ਸਕੂਲ 'ਚ ਪੜ੍ਹੇ ਹਾਂ। ਪਹਿਲਾਂ ਇੱਥੇ ਪ੍ਰਾਇਮਰੀ 'ਚ ਪੜ੍ਹੇ ਸੀਗੇ ਪੰਜਵੀਂ ਤੱਕ, ਫਿਰ ਉਹ ਤੋਂ ਬਾਅਦ ਗੁੱਜਰ ਖਾਨ ਲੱਗ ਗਏ, ਦੋਨੇ ਇਕੱਠੇ ਹੀ ਲੱਗੇ ਹਾਂ।
ਹਾਂ,
ਫਿਰ ਇਹ ਛੇਵੀਂ 'ਚ ਇਹਨਾਂ ਦੀ ਮਾਂ ਦੀ ਡੈਥ ਹੋ ਗਈ, ਫਿਰ ਇਹ ਤਾਂ ਵਿਚਾਲੇ ਹੀ ਹਟ ਗਿਆ ਸੀ ਵਿਚਾਰਾ।
ਇਹਨਾਂ ਦੀ ਮਦਰ ਦੀ ਡੈਥ ਚਮਕੀਲੇ ਦੀ, ਕੀ ਨਾਂ ਸੀ ਉਹਨਾਂ ਦਾ?
ਮਦਰ ਦੀ ਡੈਥ ਹੋ ਗਈ। ਹਾਂ, ਉਹਨਾਂ ਦਾ ਨਾਂ ਸੀ ਕਰਤਾਰ ਕੌਰ।
ਅੱਛਾ, ਕਰਤਾਰ।
ਹਾਂ,
ਤੇ ਬਾਪ ਦਾ ਨਾਂ ਸ਼੍ਰੀ ਹਰੀ ਸਿੰਘ।
ਹਰੀ ਸਿੰਘ।
ਅੱਛਾ, ਪੜ੍ਹਾਈ ਗਾਹਾਂ ਕਿਉਂ ਨਹੀਂ ਚਾਲੂ ਰੱਖ ਸਕੇ?
ਪੜ੍ਹਾਈ ਬਸ ਘਰ ਦੇ ਮਾਹੌਲ ਇੱਦਾਂ ਦੇ ਹੁੰਦੇ ਸੀ ਉਦੋਂ। ਪੜ੍ਹਾਈ ਗਾਹਾਂ ਫਿਰ ਉਹਨਾਂ ਨੇ ਉਹਨੂੰ ਵਿਚਾਲੇ ਹੀ ਹਟ, ਆਪ ਹਟ ਜਾਂਦੇ ਜਾਂ ਸਾਡਾ ਵੀ ਉਹ ਪੜ੍ਹਾਈ ਇੰਨੀ ਕੋਈ ਐਡਾ ਸ਼ੌਕ ਨਹੀਂ ਸੀਗਾ। ਇੱਕ ਮਜਬੂਰੀ ਨੂੰ ਮਾਂ ਪਿਓ ਕਹਿੰਦੇ ਸੀ ਵੀ ਪੜ੍ਹੋ ਪੜ੍ਹੋ ਪੜ੍ਹੋ, ਪਰ ਸਾਡਾ ਅਸੀਂ ਮਾੜੀ ਕਿਸਮਤ ਆ ਸਾਡੀ ਜਿਹੜਾ ਨਹੀਂ ਪੜ੍ਹੇ ਹੈਗੇ। ਪੜ੍ਹਾਈ ਬਹੁਤ ਵਧੀਆ ਸੀ ਉਸ ਟਾਈਮ ਦੀ, ਪੜ੍ਹੇ ਹੋਏ ਜਿਹੜੇ ਲੋਕ ਨੇ ਉਹ ਬਹੁਤ ਵਧੀਆ ਨੇ ਇਸ ਟਾਈਮ।
ਤੁਸੀਂ ਪੰਜਵੀਂ ਤੱਕ ਪੜ੍ਹੇ ਆ?
ਨਹੀਂ, ਮੈਂ ਸੱਤਵੀਂ ਤੱਕ ਪੜ੍ਹਿਆ, ਉਹ ਛੇਵੀਂ ਤੱਕ ਪੜ੍ਹਿਆ ਸੀਗਾ।
ਛੇਵੀਂ ਤੱਕ ਉਹਨਾਂ ਦੀਆਂ ਕਿੱਦਾਂ ਦੀਆਂ ਆਦਤਾਂ ਰਹੀਆਂ ਜਾਂ ਕਈ ਵਾਰੀ
ਆਦਤਾਂ ਹੁਣ ਕੀ ਦੱਸੀਏ, ਬਚਪਨ ਦੀਆਂ ਆਦਤਾਂ ਦੱਸ ਨਹੀਂ ਸਕਦੇ ਹੈਗੇ। ਬਚਪਨ 'ਚ ਬਹੁਤ ਕੁਝ ਕਰਦਾ ਵਾ ਬੰਦਾ, ਮਗਰੋਂ ਆ ਕੇ ਫਿਰ ਉਹ ਗੱਲਾਂ ਦੱਸਣੀਆਂ ਵਧੀਆ ਹੀ ਨਹੀਂ ਲੱਗਦੀਆਂ। ਅਸੀਂ ਐਸ ਉਮਰ 'ਚ ਉਹ ਗੱਲਾਂ ਦੱਸੀਏ ਤਾਂ ਵਧੀਆ ਹੀ ਨਹੀਂ ਲੱਗਦੀਆਂ ਹੈਗੀਆਂ।
ਮਤਲਬ ਚੁਸਤ ਸੀ ਚਮਕੀਲਾ?
ਬਹੁਤ ਬਹੁਤ
ਤੁਹਾਨੂੰ ਕਦੋਂ ਲੱਗਾ ਵੀ ਚਮਕੀਲਾ ਗਾਉਣ ਦਾ ਸ਼ੌਕ ਰੱਖਦਾ?
ਗਾਉਣ ਦਾ ਮੇਰੇ ਨਾਲ ਤਾਂ ਪਹਿਲਾਂ ਹੀ ਰਿਹਾ ਛੇ ਸਾਲ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਇਸ ਪਾਸੇ ਨੂੰ ਤੁਰਿਆ ਆ ਉਹ। ਅਸੀਂ ਉੱਥੇ ਸਕੂਲ 'ਚ ਇਹੀ ਕੁਛ ਕਰਦੇ ਰਹਿੰਦੇ ਸੀਗੇ।
ਮਤਲਬ ਤੁਸੀਂ ਪਹਿਲਾਂ ਹੀ ਜੱਜਮੈਂਟ ਕਰ ਲਈ ਸੀ ਵੀ ਬੰਦਾ ਕੁਝ ਬਣੂਗਾ ਜ਼ਿੰਦਗੀ 'ਚ।
ਬਿਲਕੁਲ। ਬਾਕੀ ਉਹ ਕੁਦਰਤ ਵਾਲੇ ਦਾ ਸੀਗਾ ਉਹਦੇ 'ਚ ਬਹੁਤ ਵੱਡਾ ਰੋਲ, ਜਿਹੜਾ ਉਹਨੂੰ ਕਲਾ ਜਿਹੜੀ ਮਿਲੀ ਸੀ ਕੁਦਰਤ ਨਹੀਂ ਮਿਲੀ ਹੋਈ ਸੀਗੀ।
ਜਦੋਂ ਫੈਕਟਰੀ 'ਚ ਜਾਂਦੇ ਰਹੇ ਕੰਮ ਕਰਨ, ਇਸੇ ਘਰ 'ਚ ਉੱਠ ਕੇ ਜਾਂਦੇ ਸੀ, ਤੇ ਫਿਰ ਤੁਸੀਂ ਕਿਹੜਾ ਕੰਮ ਕਰਨ ਲੱਗ ਪਏ ਸੀ?
ਹਾਂਜੀ, ਬਿਲਕੁਲ ਐਸੇ 'ਚ ਜਾਂਦੇ ਸੀ। ਮੈਂ ਤਾਂ ਹੌਜ਼ਰੀ ਦਾ ਕੰਮ ਕਰਨ ਲੱਗ ਗਿਆ ਸੀਗਾ।
ਉਹ ਵੀ ਤਾਂ ਚਮਕੀਲਾ ਵੀ ਹੌਰੀ ਦਾ ਕਰਦਾ ਸੀ।
ਨਹੀਂ, ਉਹ ਹੌਜ਼ਰੀ ਦਾ ਥੋੜ੍ਹੇ ਦਿਨ ਕੀਤਾ ਉਹਨੇ, ਬਾਅਦ 'ਚ ਉਹਨੇ ਕਈ ਕੰਮ ਬਦਲੇ ਨੇ। ਉਹ ਤੋਂ ਉਹ ਤੋਂ ਬਾਅਦ ਉਹ ਘਰ ਦੀਆਂ ਮਜਬੂਰੀਆਂ ਇਹੋ ਜਿਹੀਆਂ ਸੀਗੀਆਂ, ਜਿੱਧਰ ਨੂੰ ਕਿਤੇ ਦੇਖਿਆ ਵੀ ਉੱਧਰ ਨੂੰ ਹੀ ਹੋ ਲਏ ਬਸ।
ਅੱਛਾ, ਪਰ ਉਹਨਾਂ ਦੇ ਉਹਨੇ ਬਰੀਕੀਆਂ ਕਿੱਥੋਂ ਸਿੱਖਿਆ ਸੰਗੀਤ ਦੀਆਂ?
ਇਹਦੇ ਬਾਰੇ ਨਹੀਂ ਇੰਨਾ ਪਤਾ ਹੈਗਾ, ਐਵੇਂ ਕਹੀ ਜਾਈਏ ਅਸੀਂ।
ਮੈਂ ਇੱਕ interview ਕੀਤੀ ਸੀ ਬਾਬਾ ਜੀ ਦੀ ਤੁਹਾਡੇ, ਤੇ ਸ਼ਾਇਦ
ਹਾਂਜੀ, ਠੀਕ ਆ। ਬਾਬਾ ਜੀ ਉਹਨਾਂ ਦੇ ਨਾਲ ਬਹੁਤ ਰਹੇ ਨੇ।
ਮੈਂ ਮੈਂ ਅੱਛਾ ਫੈਕਟਰੀ 'ਚ ਉਹਨੇ ਥੋੜ੍ਹਾ ਚਿਰ ਕੰਮ ਕੀਤਾ, ਉਸ ਤੋਂ ਬਾਅਦ
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਗਾਉਣ ਵਾਲੇ ਪਾਸੇ ਨੂੰ ਹੀ ਹੋ ਲਿਆ ਜੀ।
ਕਿਹਨਾਂ ਕੋਲ ਜਾਂਦੇ ਰਹੇ ਗਾਉਣ?
ਗਾਉਣ ਆਪਾਂ ਹੁਣ ਕਿਹੜਾ ਨਾਲ ਜਾਂਦੇ ਸੀ, ਕੀ ਪਤਾ ਕਿੱਥੇ ਜਾਂਦੇ ਸੀ ਉਹ। ਵੈਸੇ ਤਾਂ ਬਾਬਾ ਉਹਦੇ ਨਾਲ ਬਹੁਤ ਚਿਰ ਜ਼ਿਆਦਾ ਰਿਹਾ ਸਾਡੇ ਨਾਲੋਂ ਨਾਲ ਉਹਦੇ।
ਉਹਨਾਂ ਨਾਲ ਡਰਾਮੇ ਵੀ ਖੇਡੇ ਆ।
ਬਿਲਕੁਲ ਖੇਡੇ ਆ ਉਹ, ਤਕਰੀਬਨ ਦਸ ਸਾਲ ਤਾਂ ਉਹਦੇ ਨਾਲ ਪੱਕਾ ਹੀ ਰਿਹਾ ਨਾ ਬਾਵੇ ਨਾਲ ਉਹ।
ਸਿਰਫ ਇਹ ਆ ਵੀ ਜਦੋਂ ਕੋਈ ਬੰਦਾ ਗਰੀਬੀ ਦਾਅਵੇ ਹੁੰਦਾ ਤੇ ਉਹਨੂੰ ਉਸਤਾਦ ਤਾਂ ਇੱਕ ਪਾਸੇ, ਲੋਕੀ ਸ਼ਾਗਿਰਦ ਮੰਨਣ ਨੂੰ ਵੀ ਤਿਆਰ ਨਹੀਂ ਹੁੰਦੇ।
ਹਾਂਜੀ, ਹਾਂ ਬਿਲਕੁਲ ਬਿਲਕੁਲ।
ਜਦੋਂ ਕੋਈ ਬੰਦਾ ਪ੍ਰਸਿੱਧ ਹੋ ਜਾਂਦਾ, ਫਿਰ ਉਹ ਉਸਤਾਦ ਵੀ ਬਦਲ ਲੈਂਦਾ ਤੇ ਸ਼ਾਗਿਰਦ ਵੀ ਬਦਲ ਲੈਂਦਾ।
ਫਿਰ ਨਹੀਂ, ਸ਼ਾਗਿਰਦ ਵੀ ਬਦਲ ਲੈਂਦਾ, ਨਾਲੇ ਫਿਰ ਸਾਰੇ ਸਾਡੇ ਵਰਗੇ ਵੀ ਕਹਿਣ ਲੱਗ ਗਿਆ ਵੀ ਸਾਡਾ।
ਅੱਛਾ, ਕਦੀ ਤੁਸੀਂ ਇਸ ਇਸ ਘਰ ਇਸ ਘਰ ਵਿੱਚ
ਪਹਿਲਾਂ ਕੋਈ ਨਹੀਂ ਕਹਿੰਦਾ ਹੈਗਾ ਵੀ ਸਾਡਾ ਸੀਗਾ, ਮਗਰੋਂ ਬਾਅਦ ਚ ਆ ਕੇ ਸਾਰੇ ਹੀ ਕਹਿਣ ਲੱਗ ਜਾਂਦੇ ਵੀ ਸਾਡਾ ਇਹ।
ਇਸ ਘਰ ਵਿੱਚ ਕਦੇ ਚਮਕੀਲੇ ਨੂੰ ਗੁਣਗੁਣਾਉਂਦੇ ਦੇਖਿਆ ਜਾਂ ਕੋਈ ਹੇਕਾਂ ਲਾਉਂਦੇ ਨੂੰ ਜਾਂ ਕੋਈ ਹਾਰਮੋਨੀਅਮ?
ਗੁਣ ਗਣਾਉਂਦੇ ਤਾਂ ਬਹੁਤ ਬਹੁਤ ਗਰੀ ਦੇਖਿਆ, ਇੱਕ ਅੱਧੀ ਵਾਰੀ ਨਹੀਂ।
ਕਦੇ ਤੁਹਾਨੂੰ ਦੱਸਿਆ ਨਹੀਂ ਵੀ ਮੇਰੀ ਟੇਪ ਆ ਰਹੀ ਹੈ?
ਆਰਾਮ ਪਹਿਲਾਂ ਦੱਸਦਾ ਸੀ ਜਦੋਂ ਕਿਤੇ ਟੱਕਰਦਾ ਸੀਗਾ, ਬਹੁਤ ਵਧੀਆ ਇਨਸਾਨ ਸੀ ਉਹ।
ਅੱਛਾ,
ਹਾਂ
ਟੇਪ ਕਦੋਂ ਪਹਿਲਾਂ ਤਾਂ ਉਹਨਾਂ ਦੀ ਆਈ ਸੀ ਉਹ ਟੱਕੂ ਆਪਣੇ ਬਾਪ ਜਿਹੜੀ ਅਸੀਂ ਜਸਵੰਤ ਭਮਰਾ ਜੀ ਨੇ ਕੀਤੀ ਸੀ, ਬਾਪੂ ਤੇਰਾ ਗੁੰਮ ਹੋ ਗਿਆ ਜਾਂ ਬਾਪੂ ਸਾਡਾ ਗੁੰਮ ਹੋ ਗਿਆ, ਤੇਰੀ ਮਾਂ ਦੀ ਤਲਾਸ਼ੀ ਲੈਣੀ, ਉਹ ਫਿਰ ਤੁਸੀਂ ਸੁਣੀ ਸੀ?
ਹਾਂਜੀ ਹਾਂਜੀ। ਹੂੰ, ਆਪਾਂ ਤਾਂ ਸੁਣਦੇ ਹੀ ਉਹੀ ਆ ਹੁਣ ਤੱਕ।
ਫਿਰ ਤੁਸੀਂ ਸੁਣ ਕੇ ਕੀ ਕਿਹਾ ਚਮਕੀਲੇ ਨੂੰ?
ਚਮਕੀਲੇ ਨੂੰ ਕਹਿਣਾ ਕੀ ਹੁੰਦਾ ਸੀ, ਬਸ ਪੈਗ ਸ਼ੈਗ ਲਾ ਲਈਦੇ ਸੀ ਉਹਦੇ ਨਾਲ ਇੱਕ ਦੋ।
ਅੱਛਾ, ਪੀਣ ਦਾ ਸ਼ੌਕੀਨ ਸੀ,
ਹਾਂ ਪੂਰਾ, ਹਾਂ ਵਧੀਆ ਸ਼ੌਕੀਨ ਸੀਗਾ ਪੀਣ ਦਾ।
ਲਿਮਟ ਵਿੱਚ ਹੀ ਜਾਂ?
ਅਸੀਂ ਤਾਂ ਲਿਮਟ 'ਚ ਹੀ ਦੇਖਿਆ, ਬਾਕੀ ਬੰਦੇ ਦਾ ਕੀ ਪਤਾ ਅੱਗੋਂ ਪਿੱਛੋਂ ਕੀ ਕਰਦਾ ਵਾ।
ਇਸ ਘਰ ਵਿੱਚ ਗੁਰਮੇਲ ਕੌਰ ਹੁਣੀ ਅੱਜ ਤੱਕ ਰਹਿ ਰਹੇ ਆ, ਹਨਾ?
ਹਾਂਜੀ ਹਾਂਜੀ ਬਿਲਕੁਲ, ਉਹਦੀ ਬੇਟੀ ਆ।
ਉਹਨਾਂ ਦੇ ਦੋਹਾਂ ਬੇਟੀਆਂ ਦਾ ਜਨਮ ਇੱਥੇ ਦਾ ਹੈ, ਤੇ ਜਿਹੜੇ ਬਾਅਦ ਵਿੱਚ ਦੋ ਬੇਟੇ ਹੋਏ ਆ ਉਹਨਾਂ ਦਾ ਜਨਮ ਜਮਾਲਪੁਰ ਦਾ।
ਹਾਂ ਬਿਲਕੁਲ ਇੱਥੇ ਦਾ। ਉਹਨਾਂ ਦਾ ਜਨਮ ਜਮਾਲਪੁਰ ਦਾ ਮੇਰੇ ਖਿਆਲ ਨਾਲ। ਹਾਂ।
ਤੇ ਅਮਰਜੋਤ ਨੂੰ ਕਦੇ ਇਸ ਘਰ ਚ ਆਉਂਦੇ ਦੇਖਿਆ?
ਕਿਹਨੂੰ?
ਅਮਰਜੋਤ।
ਅਮਰਜੋਤ, ਹਾਂ ਆਉਂਦੇ ਰਹਿੰਦੇ ਸੀਗੇ, ਦੋਨੇ ਇਕੱਠੇ ਵੀ ਆਉਂਦੇ ਸੀਗੇ।
ਅੱਛਾ,
ਹਾਂ ਦੋਨੇ ਇਕੱਠੇ ਵੀ ਆਉਂਦੇ ਸੀ।
ਜਦੋਂ ਚਮਕੀਲੇ ਚਮਕੀਲੇ ਦਾ ਵਿਆਹ ਹੋਇਆ ਪਹਿਲਾਂ, ਬਰਾਤੇ ਗਏ ਸੀ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਮੈਂ ਨਹੀਂ ਗਿਆ, ਐਵੇਂ ਝੂਠ ਨਹੀਂ।
ਹੂੰ, ਕਿ ਲੈ ਕੇ ਨਹੀਂ ਗਿਆ?
ਨਹੀਂ, ਲੈ ਕੇ ਨਹੀਂ ਗਿਆ, ਉਦੋਂ ਦਾ ਮਾਹੌਲ ਉੱਦਾਂ ਦਾ ਹੀ ਸੀਗਾ।
ਖਰਾਬ ਸੀ।
ਹਾਂ, ਨਹੀਂ ਖਰਾਬ ਨਹੀਂ ਸੀਗਾ ਮਾਹੌਲ, ਤਾਂ ਬਹੁਤ ਵਧੀਆ ਸੀ ਅੱਜ ਨਾਲੋਂ, ਪਰ ਅਸੀਂ ਵੀ ਉਦੋਂ ਬੱਚੇ ਸੀ, ਇਹਦਾ ਵੀ ਛੋਟੀ ਉਮਰ 'ਚ ਵਿਆਹ ਹੋ ਗਿਆ ਸੀਗਾ।
ਬਰਾਤ ਤਾਂ ਚੜ੍ਹਦੀ ਦੇਖੀ ਹੋਊਗੀ।
ਬਿਲਕੁਲ ਦੇਖੀ ਆ।
ਕਿੰਨੇ ਕੁ ਬੰਦੇ ਸੀ?
ਬੰਦਾ ਇਹਨਾਂ ਦਾ ਲਾਣਾ ਬਹੁਤ ਵੱਡਾ ਜੀ, ਬਥੇਰਾ ਇਹਨਾਂ ਦਾ ਕੋੜਮਾ ਬਹੁਤ ਵਧੀਆ, ਵੱਡਾ ਕੋੜਮਾ ਵਾ, ਜ਼ਿਆਦਾ ਵੱਡਾ ਪਰਿਵਾਰ ਹੈ ਇਹਨਾਂ ਦਾ।
ਪਰਿਵਾਰ ਜ਼ਿਆਦਾ ਵੱਡਾ? ਅੱਜ ਵੀ ਇਕੱਠਾ ਹੀ ਹੈ, ਖੀਰੂ ਖੀਰੂ ਹੋ ਗਿਆ?
ਨਹੀਂ ਨਹੀਂ, ਇਕੱਠੇ ਹੀ ਨੇ ਸਾਰੇ।
ਹੂੰ। ਉਸ ਤੋਂ ਬਾਅਦ ਫਿਰ ਜਦੋਂ ਅਮਰਜੋਤ ਇਸ ਘਰ ਚ ਆਉਣ ਲੱਗੀ ਹੈ ਤਾਂ ਕਦੀ ਇਦਾਂ ਲੱਗਿਆ ਨਹੀਂ ਵੀ ਕੋਈ ਘੈਂਸ ਘੈਂਸ ਜਾਂ ਕੋਈ?
ਨਹੀਂ ਨਹੀਂ ਨਹੀਂ, ਕੈਂਸ ਕੈਂਸ ਵਾਲੀ ਤਾਂ ਕੋਈ ਗੱਲ ਨਹੀਂ ਸੁਣੀ ਕਦੇ।
ਚਮਕੀਲੇ ਨੇ ਜਿਹੜੇ ਖੇਤ ਵਗੈਰਾ ਲਏ ਸੀ ਉਹ ਕਿੱਧਰ ਲਏ ਸੀ?
ਉਹ ਲਏ ਸੀ ਸੱਤਵਾਲ ਢੇਰੀ ਜੀ।
ਅੱਛਾ, ਸੱਤੋਵਾਲ ਢੇਰੀ।
ਹਾਂ। ਹੂੰ
ਉਹ ਫਿਰ ਜਿਹੜੇ ਸੱਤੋਵਾਲ ਢੇਰੀ ਜ਼ਮੀਨ ਲਈ ਸੀ, ਕਿੰਨੇ ਖੇਤ ਸੀ ਉਹ?
ਹੂੰ ਇਹ ਨਹੀਂ ਪਤਾ ਆਪਾਂ ਨੂੰ ਕਿੰਨੇ ਸੀਗੇ।
ਅੱਜ ਉਹਨਾਂ ਦਾ ਮਾਲਕ ਕੌਣ ਹੈ?
ਹੈ ਜੀ, ਆਪਾਂ ਨੂੰ ਇਹ ਵੀ ਨਹੀਂ ਪਤਾ ਕੌਣ ਮਾਲਕ ਆ ਅੱਜ
ਅੱਜ ਕੌਣ ਮਾਲਕ ਹੈ ਉਹਨਾਂ ਦਾ?
ਉਹ ਤਾਂ ਜ਼ਮੀਨ ਵੇਚਤੀ ਸੀਗੀ
ਉਹਨਾਂ ਦਾ।
ਇਹ ਪੂਰੇ
ਜੀ।
ਹੁਣ ਕਿਸੇ ਦੀ ਘਰ ਦੀ ਹਿਸਟਰੀ ਥੋੜ੍ਹਾ ਅਸੀਂ ਪੁੱਛ ਸਕਦੇ ਹਾਂ ਵੀ ਕੀ ਤੁਹਾਡੇ ਕੋਲ ਕੀ ਆ, ਕੀ ਤੁਸੀਂ ਬਣਾਇਆ।
ਪਿੰਡ ਨੇ ਠੀਕ ਆ, ਤਾਰੀ ਨੂੰ ਪਤਾ ਹੁੰਦਾ ਚਮਕੀਲੇ ਦੇ ਭਰਾ ਨੂੰ ਕਦੇ ਕਦੇ
ਗਾਹਾਂ ਤੋਂ ਗਾਹਾਂ ਵਿਕ ਗਈ।
ਸ਼ਾਇਦ ਪੈ ਗਏ ਹੁਣ।
ਸੱਤੋਵਾਲ ਢੇਰੀ ਸੱਤ ਕਿੱਲੇ ਕਹਿੰਦਾ ਹੁੰਦਾ ਕਦੇ, ਬਾਕੀ ਪਤਾ।
ਜਿੱਦਣ ਚਮਕੀਲੇ ਦੀ ਡੈਥ ਹੋਈ ਆ ਉਦੋਂ ਤੁਸੀਂ ਕਿੱਥੇ ਸੀ?
ਹਾਂਜੀ, ਉੱਦਣ ਅਸੀਂ ਜਮਾਲਪੁਰ ਗਏ ਸੀਗੇ, ਇਹਨੂੰ ਉੱਥੋਂ ਲਾਸ਼ ਲੈ ਕੇ ਇਹਦੀ ਜਮਾਲਪੁਰ ਆ ਗਏ ਸੀ, ਫਿਰ ਜਮਾਲਪੁਰ ਤੋਂ ਇੱਥੇ ਲੈ ਕੇ ਆਂਦਾ।
ਨਹੀਂ, ਜਦੋਂ ਡੈਥ ਦਾ ਪਤਾ ਕਿੱਦਾਂ ਲੱਗਾ ਤੁਹਾਨੂੰ?
ਪਤਾ ਤਾਂ ਰੇਡੀਓ 'ਚ ਲੱਗ ਗਿਆ ਸੀਗਾ,
ਰੇਡੀਓ ਮੈਂ ਤੁਹਾਨੂੰ ਉਹੀ ਕਹਿਣਾ, ਸਾਢੇ ਸੱਤ
ਅੱਛਾ,
ਪਤਾ ਰੇਡੀਓ 'ਚ ਲੱਗ ਗਿਆ ਸੀ
ਵਾਲੀ ਸਰਕਾਰ ਨੇ ਆਪਾਂ ਸਿੱਧੀ ਜੀ ਗੱਲ ਕਰਦੇ ਪਹਿਲਾਂ ਹੀ ਕਿਹਾ ਵੀ
ਤੇ ਫਿਰ ਤੁਸੀਂ ਜਮਾਲਪੁਰ ਗਏ?
ਜਮਾਲਪੁਰ।
ਜਮਾਲਪੁਰ ਵਾਲਾ ਇਹਨਾਂ ਦਾ ਘਰ ਅੱਜ ਵੀ ਹੈਗਾ?
ਹਾਂਜੀ ਹਾਂਜੀ ਹਾਂਜੀ, ਹੈਗਾ, ਅੱਜ ਵੀ ਹੈਗਾ।
ਅੱਛਾ, ਲਾਸ਼ਾਂ ਉੱਥੇ ਲੈ ਕੇ ਆਏ ਸੀ?
ਲਾਸ਼ਾਂ ਉੱਥੇ ਲੈ ਕੇ ਆਏ।
ਕੌਣ ਲੈ ਕੇ ਆਇਆ ਸੀ?
ਇਹਦੇ ਮਾਂ ਪਿਓ ਹੀ ਲੈ ਪਿਓ ਹੀ ਲੈ ਕੇ ਆਇਆ ਸੀ ਇਹਦਾ, ਹੋਰ ਕਿਹਨੇ ਲਿਆਉਣੀ, ਬਾਕੀ ਹੋਰ ਆਉਣਗੇ ਨਾਲ ਬੰਦੇ।
ਇਹਨਾਂ ਦੇ ਡੈਡੀ ਦੀ ਇਹਨਾਂ ਦੇ ਡੈਡੀ ਦਾ ਕਦੋਂ ਹੋਇਆ?
ਡੈਡੀ ਤਾਂ ਬਾਅਦ ਚ ਹੋਇਆ।
ਇਹਨਾਂ ਤੋਂ ਬਾਅਦ, ਇਹਨਾਂ ਦੀ ਡੈਥ ਤੋਂ ਬਾਅਦ?
ਹਾਂ, ਕਾਫੀ ਚਿਰ ਬਾਅਦ ਚ ਹੋਇਆ, ਕਈ ਪੰਜ ਛੇ ਸਾਲ ਬਾਅਦ ਹੋਇਆ।
ਅੱਛਾ, ਤਾਂ ਪਹਿਲਾਂ ਜਮਾਲਪੁਰ ਸੰਸਕਾਰ ਕਰਨ ਦੀ ਸੋਚ ਰਹੇ ਸੀ ਕੁਛ?
ਸੋਚ ਰਹੇ ਸੀ ਉੱਥੇ, ਪਰ ਇਹ ਪਿੰਡ ਵਾਲਿਆਂ ਨੇ ਜ਼ੋਰ ਪਾ ਲਿਆ ਵੀ ਉੱਥੇ ਦੀ ਮਿੱਟੀ ਆ, ਉੱਥੇ ਹੀ ਲਿਜਾਣੀ ਚਾਹੀਦੀ ਆ।
ਵੀ ਇੱਥੇ ਦੁੱਗਰੀ ਆਉਣੀ ਚਾਹੀਦੀ ਹੈ।
ਦੁੱਗਰੀ
ਹਾਂ,
ਸਿੱਧੀਆਂ ਲਾਸ਼ਾਂ ਜਮਾਲਪੁਰ ਤੋਂ ਸਸ ਉੱਥੇ ਗਈਆਂ, ਇਸ ਘਰ ਵਿੱਚ ਉਹਨਾਂ ਦਾ ਆਉਣਾ ਨਸੀਬ ਨਹੀਂ ਹੋਇਆ?
ਸ਼ਮਸ਼ਾਨ ਘਾਟ 'ਚ। ਹਾਂ, ਨਹੀਂ ਉਹਨਾਂ ਨੂੰ ਨਸੀਬ ਨੂੰ ਤਾਂ ਕਿਹੜੀ ਗੱਲ ਸੀ, ਫਿਰ ਐਂ ਆ ਉੱਦਾਂ ਦਾ ਹੀ ਸਿਸਟਮ ਉੱਦਾਂ ਦਾ ਸੀ ਨਾ, ਮੌਤ ਹੀ ਉੱਦਾਂ ਦੀ ਹੋਈ ਸੀਗੀ, ਫਿਰ ਸਿੱਧਾ ਸ਼ਮਸ਼ਾਨ ਘਾਟ ਹੀ ਲੈ ਗਏ ਸਾਰਿਆਂ ਨੂੰ।
ਫਿਰ ਸਿੱਧਾ ਸ਼ਮਸ਼ਾਨ ਹੀ ਹੋ ਸਕਦਾ, ਜਿਵੇਂ ਐਕਸੀਡੈਂਟ ਮੰਨ ਲਓ ਆਪਾਂ ਐਕਸੀਡੈਂਟ ਹੋ ਜਾਂਦਾ ਵਾ, ਸਿੱਧਾ ਐਕਸੀਡੈਂਟ ਤੋਂ ਸਿੱਧਾ ਸ਼ਮਸ਼ਾਨ 'ਚ ਹੀ ਜਾਂਦੇ ਆ।
ਅੱਛਾ, ਸਿੱਧਾ ਹੀ ਉੱਥੇ ਲੈ ਕੇ ਗਏ।
ਹਾਂ,
ਕਿੰਨੇ ਕੁ ਲੋਕ ਸੀ?
ਬਹੁਤ ਬੇਅੰਤ ਲੋਕ ਸੀ, ਬੇਅੰਤ ਲੋਕ ਸੀਗੇ।
ਦੁਨੀਆ ਦਾ ਬਾਈ ਜੀ ਤੁਸੀਂ ਮੈਂ ਕਹਿੰਦਾ
ਅੱਛਾ, ਉਸ ਵਕਤ ਜਿੱਦਾਂ ਹੁਣ ਤਾਂ ਬਿਲਕੁਲ ਅਰਬਨ ਸਟੇਟ ਬਣ ਗਿਆ ਇਹ ਦੁੱਗਰੀ, ਉਸ ਵਕਤ ਤਾਂ ਟਾਵੇਂ ਟਾਵੇਂ ਘਰ ਹੋਣਗੇ, ਉਸ ਵਕਤ ਆਬਾਦੀ ਘੱਟ ਸੀ।
ਹਾਂ, ਖੜ੍ਹਨ ਨੂੰ ਜਗ੍ਹਾ ਨਹੀਂ ਸੀ। ਹਾਂਜੀ ਹਾਂਜੀ ਹਾਂਜੀ। ਨਹੀਂ, ਉਦੋਂ ਜਾਣੀ ਇੰਨੀ ਵੀ ਘੱਟ ਨਹੀਂ ਸੀ ਆਬਾਦੀ, ਬਹੁਤ ਸੀਗੀ ਉਸ ਟਾਈਮ ਵੀ।
ਹੂੰ।
ਹਾਂ,
ਕਦੀ ਤੁਸੀਂ ਇਕੱਠੇ ਖਾਂਦੇ ਪੀਂਦੇ ਰਹੇ, ਕਦੀ ਚਮਕੀਲੇ ਨੇ ਕੋਈ ਦਿਲ ਦੀਆਂ ਗੱਲਾਂ ਨਹੀਂ ਦੱਸੀਆਂ ਜਾਂ ਕਦੀ ਇੱਦਾਂ ਨਹੀਂ ਦੱਸਿਆ ਵੀ ਮੈਨੂੰ ਕੁਛ ਚਿੱਠੀਆਂ ਆਉਣੀਆਂ ਜਾਂ ਖਾੜਕੂ?
ਖਾਂਦੇ ਪੀਂਦੇ ਰਹੇ ਆ, ਪਰ ਗੱਲਾਂ ਬਾਤਾਂ ਜਿਹੜੀਆਂ ਕਰਦੇ ਸੀ ਉਹ ਫਿਰ ਨਾਲੋਂ ਨਾਲ ਹੀ ਇੱਕ ਦੂਜੇ ਨਾਲ ਹੋ ਜਾਂਦੀਆਂ ਸੀ ਸਾਂਝੀਆਂ ਬਸ।
ਕਦੀ ਉਹਨਾਂ ਨੇ ਇੱਦਾਂ ਨਹੀਂ ਦੱਸਿਆ ਵੀ ਮੈਨੂੰ ਖਤਰਾ ਹੈ ਜਾਂ ਮੈਨੂੰ ਚਿੱਠੀਆਂ ਆਉਣ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਕਦੇ।
ਹੂੰ। ਉਦੋਂ ਤੁਹਾਡੀ ਵੀ ਉਮਰ ਅਠਾਈ ਸਾਲ ਦੀ ਸੀ ਤੇ ਉਹਨਾਂ ਦੀ ਅਠਾਈ ਸਾਲ ਦੀ।
ਹਾਂਜੀ ਹਾਂਜੀ, ਬਿਲਕੁਲ ਸੇਮ ਉਮਰ ਸੀ ਸਾਡੀ।
ਅੱਛਾ,
ਹੂੰ।
ਫਿਰ ਆਪਣੇ ਹਮ ਉਮਰ ਨੂੰ ਫਿਰ ਸ਼ਰਧਾਂਜਲੀ ਕਿੱਦਾਂ ਦਿੱਤੀ? ਕਬਰਾਂ 'ਚ ਗਏ ਸੀ ਸੰਸਕਾਰ 'ਤੇ?
ਦਿਲੋਂ ਹਾਂ ਬਿਲਕੁਲ ਗਏ ਸੀ,
ਅੱਛਾ।
ਦਿਲੋਂ ਹੀ ਸ਼ਰਧਾਂਜਲੀ ਹੁੰਦੀ ਹੈ ਜਦੋਂ ਬੰਦਾ ਮਿੱਟੀ ਹੋ ਜਾਂਦਾ ਵਾ।
ਉਸ ਤੋਂ ਬਾਅਦ ਅਸਤ ਦੂਜੇ ਦਿਨ ਚੁੱਕ ਲਿਆ ਕਿ ਤੀਜੇ ਦਿਨ? ਮਾਹੌਲ ਖਰਾਬ ਸੀ।
ਨਹੀਂ, ਦੂਜੇ ਦੂਜੇ ਜਾਂ ਤੀਜੇ ਦਿਨ ਹੀ ਚੁਗੇ ਆ ਅਸਤ ਤਾਂ।
ਅਸਤ ਕਿੱਥੇ ਪਾਏ
ਇਹ ਨਹੀਂ ਪਤਾ ਆਪਾਂ ਨੂੰ, ਮੈਂ ਮੈਂ ਕਹਿ ਦਈਏ।
ਇਸ ਬਾਰੇ ਨਹੀਂ ਪਤਾ।
ਹੂੰ।
ਤੇ ਇਹ ਸਾਡੇ ਨਾਲ ਅਮਰ ਸਿੰਘ ਚਮਕੀਲੇ ਦੇ ਦੁਗਰੀ ਪਿੰਡ 'ਚ ਜਿਹੜਾ ਜੱਦੀ ਘਰ ਹੈ ਉਹਨਾਂ ਦਾ, ਉਹਨਾਂ ਦੇ ਬਿਲਕੁਲ ਸਾਹਮਣੇ ਘਰ ਆ ਹਰਬੰਸ ਸਿੰਘ ਬਿੱਲੋ ਉਹਨਾਂ ਦਾ। ਤੇ ਇਹ ਮੇਰੇ ਨਾਲ ਜੁੜੇ ਸੀ ਹਰਬੰਸ ਸਿੰਘ, ਉਹਨਾਂ ਦੇ ਹਮ ਉਮਰ ਸੀ, ਬਚਪਨ ਇਕੱਠਾ ਖੇਡਿਆ ਬੀਤਿਆ ਤੇ ਕੁਛ ਗੱਲਾਂ ਯਾਦ ਵੀ ਨਹੀਂ ਰਹੀਆਂ, ਪਰ ਜਿੰਨੀਆਂ ਕਿ ਗੱਲਾਂ ਉਹਨਾਂ ਦੇ ਜ਼ਿਹਨ ਵਿੱਚ ਸੀ ਤੇ ਜਾਂ ਜਿੰਨੇ ਕੁ ਅਸੀਂ ਸਵਾਲ ਕੀਤੇ ਉਹਨਾਂ ਨੂੰ ਤੇ ਉਨੇ ਕੁ ਸਵਾਲਾਂ ਦੇ ਜਵਾਬ ਬੜੀ ਉਹਨੇ ਬੇਬਾਕੀ ਬੇਬਾਕੀ ਨਾਲ ਕੀਤੇ। ਮੈਂ Media Person pammi lalomaza।